तुम्हें कभी प्यार हुआ है? नहीं, मगर होगा। I love love. ਇਹ ਸ਼ਬਦ ਨੇ ਬਿਗ ਬੌਸ ਕੰਟੈਸਟੈਂਟਸ ਅਸ਼ਨੂਰ ਕੌਰ ਅਤੇ ਅਭਿਸ਼ੇਕ ਬਜਾਜ ਦੇ। ਇੱਕ ਰੀਸੈਂਟ ਐਪੀਸੋਡ ਦੇ ਵਿੱਚ ਉਹਨਾਂ ਨੇ ਅਸ਼ਨੂਰ ਦੇ ਨਾਲ ਪਿਆਰ ਬਾਰੇ ਚਰਚਾ ਕਰਦੇ ਹੋਏ ਦੇਖਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਬਗੈਰ ਨਾਂ ਲਿੱਤੇ ਆਪਣੀ ਐਕਸ ਵਾਈਫ ਦਾ ਜ਼ਿਕਰ ਕੀਤਾ। ਵੈਲ, ਦੱਸ ਦਈਏ ਕਿ ਹਾਲ ਹੀ ਦੇ ਵਿੱਚ ਇਸ ਸ਼ੋਅ ਦੇ ਮੇਕਰਸ ਵੱਲੋਂ ਇੱਕ ਨਵਾਂ ਪ੍ਰੋਮੋ ਰਿਲੀਜ਼ ਕੀਤਾ ਗਿਆ ਹੈ, ਜਿਸ ਦੇ ਵਿੱਚ ਅਭਿਸ਼ੇਕ ਅਤੇ ਅਸ਼ਨੂਰ ਰਾਤ ਦੇ ਹਨੇਰੇ ਦੇ ਵਿੱਚ ਘਰ ਦੇ ਇੱਕ ਖੁੰਝੇ 'ਚ ਬੈਠੇ ਹੋਏ ਨਜ਼ਰ ਆ ਰਹੇ ਨੇ, ਜਿਸ ਨੂੰ ਦੇਖ ਫੈਨਸ ਨੂੰ ਸਾਫ਼ ਪਤਾ ਚੱਲ ਰਿਹਾ ਹੈ ਕਿ ਇਹਨਾਂ ਦੋਨਾਂ ਦੇ ਵਿਚਕਾਰ ਯਕੀਨਨ ਕੁਝ ਨਾ ਕੁਝ ਚੱਲ ਰਿਹਾ ਹੈ। ਵੈਲ, ਇਸ ਪ੍ਰੋਮੋ ਦੇ ਵਿੱਚ ਵੇਖਿਆ ਗਿਆ ਕਿ ਇੱਕ ਸੀਰੀਅਸ ਕਨਵਰਸੇਸ਼ਨ ਦੇ ਦੌਰਾਨ ਦੋਨੇ ਜਣੇ ਪਿਆਰ ਬਾਰੇ ਚਰਚਾ ਕਰ ਰਹੇ ਹੁੰਦੇ ਨੇ। ਅਭਿਸ਼ੇਕ ਅਸ਼ਨੂਰ ਤੋਂ ਪੁੱਛਦੇ ਨੇ ਕਿ ਤੈਨੂੰ ਕਦੇ ਪਿਆਰ ਹੋਇਆ ਹੈ? ਜਿਸ ਦਾ ਜਵਾਬ ਦਿੰਦੇ ਹੋਏ ਅਸ਼ਨੂਰ ਕਹਿੰਦੀ ਹੈ, ਨਹੀਂ, ਮਗਰ ਹੋਵੇਗਾ, ਆਈ ਲਵ ਲਵ। ਇਸ ਦੇ ਉੱਤੇ ਅਭਿਸ਼ੇਕ ਜਵਾਬ ਦੇ ਵਿੱਚ ਕਹਿੰਦੇ ਨੇ ਕਿ ਮੈਨੂੰ ਹੋਇਆ ਸੀ। ਪਿਆਰ ਦੇ ਵਿੱਚ ਤੁਹਾਨੂੰ ਸਭ ਕੁਝ ਚੰਗਾ ਲੱਗਦਾ ਹੈ, ਜਿਵੇਂ ਫਿਲਮਾਂ ਦੇ ਵਿੱਚ ਹੁੰਦਾ ਹੈ ਨਾ, ਮਿਊਜ਼ਿਕ ਵੱਜਦਾ ਹੈ, ਇਹ ਸਭ ਸੱਚ ਹੁੰਦਾ ਹੈ। ਪਿਆਰ ਸਭ ਤੋਂ ਵੱਡਾ ਇਮੋਸ਼ਨ ਹੁੰਦਾ ਹੈ। ਵੈਲ, ਇਸ ਤੋਂ ਬਾਅਦ ਅਭਿਸ਼ੇਕ ਆਪਣੀ ਗੱਲ ਕਹਿੰਦੇ ਕਹਿੰਦੇ ਇਮੋਸ਼ਨਲ ਹੋ ਜਾਂਦੇ ਨੇ। ਉਹ ਕਹਿੰਦੇ ਨੇ ਕਿ ਸਭ ਤੋਂ ਵੱਡਾ ਦੁੱਖ ਉਦੋਂ ਹੁੰਦਾ ਹੈ ਜਦੋਂ ਉਹੀ ਉਹ ਇਨਸਾਨ ਤੁਹਾਡਾ ਦਿਲ ਤੋੜਦਾ ਹੈ, ਜਾਨ ਨਿਕਲ ਜਾਂਦੀ ਹੈ। ਪਲਾਸਟਿਕ ਦੀ ਬੋਟਲ ਦੇਖੀਏ, ਉਸ ਨੂੰ ਕ੍ਰਸ਼ ਕਰਨ ਤੋਂ ਬਾਅਦ ਜਿਵੇਂ ਉਸ ਚੋਂ ਪਾਣੀ ਨਿਕਲਣ ਲੱਗਦਾ ਹੈ, ਸੇਮ ਉਸ ਹੀ ਤਰੀਕੇ ਤੋਂ ਜਾਨ ਨਿਕਲ ਜਾਂਦੀ ਹੈ। ਵੈਲ, ਇਹ ਸਭ ਬੋਲਦੇ ਹੋਏ ਅਭਿਸ਼ੇਕ ਦੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ, ਜਿਸ ਤੋਂ ਕਿ ਬਾਅਦ ਅਸ਼ਨੂਰ ਕੌਰ ਅਭਿਸ਼ੇਕ ਨੂੰ ਸੰਭਾਲਦੀ ਹੋਈ ਨਜ਼ਰ ਆਉਂਦੀ ਹੈ। ਆਕਾਂਕਸ਼ਾ ਨੇ ਅਭਿਸ਼ੇਕ ਦੇ ਉੱਤੇ ਧੋਖਾ ਦੇਣ ਦਾ ਆਰੋਪ ਲਗਾਇਆ ਹੈ। ਹਾਲ ਹੀ ਦੇ ਵਿੱਚ ਆਕਾਂਕਸ਼ਾ ਨੇ ਇੱਕ ਲੰਬਾ ਚੌੜਾ ਪੋਸਟ ਸ਼ੇਅਰ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਅਭਿਸ਼ੇਕ ਬਜਾਜ ਦੇ ਉੱਤੇ ਧੋਖਾ ਦੇਣ ਦਾ ਆਰੋਪ ਲਗਾਇਆ ਹੈ।